All2news channel ਦੇ ਵਿੱਚ ਤੁਹਾਡਾ ਸਵਾਗਤ। ਅੰਮ੍ਰਿਤਸਰ ਦੇ Jandiala Guru ਦੇ ਵਿੱਚ ਵੱਡਾ ਐਨਕਾਊਂਟਰ, ਅੰਮ੍ਰਿਤਪਾਲ ਅਮਰੀ ਨਾਂ ਦਾ ਵੱਡਾ ਗੈਂਗਸਟਰ ਢੇਰ, 4 ਮਰਡਰ ਕੇਸ ਦੇ ਵਿੱਚ ਸੀ ਸ਼ਾਮਿਲ। ਅੰਮ੍ਰਿਤਸਰ ਦੇ Jandiala Guru ਦੇ ਵਿੱਚ ਵੱਡਾ ਐਨਕਾਊਂਟਰ ਹੋਇਆ। ਇੱਕ ਨਾਮੀ ਗੈਂਗਸਟਰ ਨੇ ਭੱਜਣ ਦਾ ਯਤਨ ਕੀਤਾ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਕਾਬਲਾ ਸ਼ੁਰੂ ਹੋ ਗਿਆ ਤੇ ਇਸ ਮੁਕਾਬਲੇ ਦੇ ਵਿੱਚ ਇਹ ਨਾਮੀ ਗੈਂਗਸਟਰ ਢੇਰ ਹੋ ਚੁੱਕਾ ਹੈ। 4 ਕਤਲ ਕੇਸਾਂ ਦੇ ਵਿੱਚ ਇਹ ਨਾਮਜ਼ਦ ਸੀ ਤੇ ਅੰਮ੍ਰਿਤਪਾਲ ਅਮਰੀ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਬੀਤੇ ਕੱਲ ਦੱਸਿਆ ਗਿਆ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਅਰੈਸਟ ਕੀਤਾ ਗਿਆ ਸੀ। ਅੱਜ ਹੈਰੋਇਨ ਬਰਾਮਦਗੀ ਦੇ ਲਈ ਪੁਲਿਸ ਇਸ ਨੂੰ ਲੈ ਕੇ ਗਈ ਸੀ ਤੇ ਉੱਥੇ ਇਸ ਨੇ ਹਥਿਆਰ ਵੀ ਰੱਖਿਆ ਹੋਇਆ ਸੀ ਤੇ ਹੈਰੋਇਨ ਦੇ ਬਹਾਨੇ ਇਸ ਨੇ ਪਿਸਟਲ ਦੇ ਨਾਲ ਪੁਲਿਸ ਉੱਤੇ ਫਾਇਰ ਕੀਤੇ। ਪੁਲਿਸ ਦਾ ਕਹਿਣਾ ਹੈ ਉਸ ਤੋਂ ਬਾਅਦ ਜਵਾਬੀ ਕਾਰਵਾਈ ਕੀਤੀ ਗਈ। ਉਸ ਮੁਕਾਬਲੇ ਦੇ ਵਿੱਚ ਇਸ ਗੈਂਗਸਟਰ ਨੂੰ ਢੇਰ ਕਰ ਦਿੱਤਾ ਗਿਆ ਤੇ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ 15 ਦਿਨਾਂ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਨੇ। ਅੱਜ ਤਾਜ਼ਾ ਐਨਕਾਊਂਟਰ ਅੰਮ੍ਰਿਤਸਰ ਦੇ Jandiala Guru ਦੇ ਵਿੱਚ ਹੋਇਆ ਹੈ। ਤੁਸੀਂ ਦੇਖ ਰਹੇ ਹੋ all2news ਦੀ ਵਿਸ਼ੇਸ਼ ਰਿਪੋਰਟ।
ਲੋਗੋ ਤਾਂ
ਮੁਲਜ਼ਮ ਸੀਗਾ ਜੀ, ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ 'ਚ ਇੱਕ 307 ਦਾ ਕੇਸ ਸੀ, ਜਿਹਦੇ 'ਚ ਦੋ ਬੰਦੇ ਬੜੇ ਸੀਰੀਅਸ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ। ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਣੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਵੀ ਮੈਂ ਹੈਰੋਇਨ ਲੁਕੋਈ ਹੋਈ ਹੈ, 2 kg heroin ਸੀਗੀ। ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ ਤਕਰੀਬਨ 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਹਦਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲੁਕੋਇਆ ਹੋਇਆ ਸੀ। ਇਹਨੇ ਉਸੇ ਵੇਲੇ ਆਪਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ। ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ, ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ ਤੇ ਹੱਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਅਫਸਰ ਦੀ ਪੱਗ 'ਚ ਵੀ ਗੋਲੀ ਨਿਕਲੀ, ਉਹਦਾ ਵੀ ਬਚਾਅ ਹੋ ਗਿਆ। ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਡੈਥ ਹੋ ਗਈ ਹੈ। ਤੇ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ।
ਇਹ ਮੁਕਾਬਲਾ ਹੋਇਆ, ਕੀ ਗੱਲ ਹੋਈ?
ਮੁਕਾਬਲੇ
ਸਰ, ਇਹ ਇਕੱਲਾ ਹੀ ਜਾਂ ਕੋਈ ਨਾਲ ਹੋਰ ਵੀ?
ਮੈਂ ਤਾਂ ਦੱਸ ਬਾਅਦ ਨੂੰ ਜਿਹੜੀ ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ, ਬਕਾਇਦਾ ਇਹਦੀ ਅਰੈਸਟ ਪਾਈ ਹੋਈ ਸੀਗੀ ਔਰ ਅੱਜ ਸਵੇਰੇ ਰਿਕਵਰੀ ਹੋਈ ਸੀ।
ਇਹਦੇ ਕੋਲ ਹਥਿਆਰ
ਇੰਜਰਡ ਹੋਏ ਜੀ, ਸੀਰੀਅਸ ਨੇ ਜਿਹੜੇ ਇੰਜਰਡ ਹੋਏ ਨਾਲ?
ਹਾਂ, ਜਿਹੜਾ ਮੁਲਾਜ਼ਮ ਜ਼ਖਮੀ ਆ ਉਹ ਸੀਰੀਅਸ ਇੰਜਰਡ ਹੈ ਜੀ ਔਰ ਇੱਕ ਫੋਰਚੂਨੇਟਲੀ ਸਾਡਾ ਬਚਾਅ ਹੋ ਗਿਆ ਵੀ ਪੱਗ 'ਚ।
ਕੀ ਨਾਮ ਕਿਸੇ ਗੈਂਗ ਦੇ ਨਾਲ ਵੀ ਸੰਬੰਧਿਤ ਹੈਗਾ?
ਹਥਿਆਰ ਕਿਹੜੇ ਕਿਹੜੇ
ਹਥਿਆਰ 9 mm ਦਾ ਇੰਪੋਰਟਡ ਪਿਸਟਲ ਹੈ ਜੀ ਔਰ 30 ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ, 2 ਕਿਲੋ ਹੈਰੋਇਨ ਮਿਲੀ ਆ।